ਗੁਰਪ੍ਰੀਤ ਕੋਰਾ ਚ ਬੱਲੋ ਜੀ ਕੀ ਕਹਿਣਾ ਚਾਹੁੰਦੇ ਸੀ ਜਨ ਕਹਿੰਦੇ ਅੱਜ ਸਿੱਪੰਜਾਬ ਸਰਕਾਰ ਦਾ ਮਾਮ ਸਰਕਾਰ ਦਾ ਧੰਨਵਾਦ ਕਰਦੇ ਆ ਜਿੰਨੇ ਨੇ ਆਪਣੇ ਕੀਤੇ ਵਾਦੇ ਪੂਰੇ ਕੀਤੇ ਪਰ ਫਿਰ ਵੀ ਅਸੀਂ ਉਹਨਾਂ ਤੋਂ ਮੰਗ ਕਰਦੇ ਆ ਕਾਨੂੰਨੀ ਕਾਰਵਾਈ ਚ ਸਾਨੂੰ ਇਨਸਾਫ ਮਿਲਣਾ ਚਾਹੀਦਾ ਇਹ ਇੱਕ ਲੰਮਾ ਸੰਭਾਵ ਪ੍ਰਚੇਦ ਹੈ ਕਿਰੋ ਅੱਜ ਤੱਕ ਕੋਈ ਉਪਤਾ ਕਾਰਵਾਈ ਨਹੀਂ ਕੀਤੀ ਕੀ ਕਹਿ ਰਹੇ ਹੋ ਇੱਕੋ ਹੀ ਗੱਲ ਪੰਜਾਬ ਸਰਕਾਰ ਤੋਂ ਇਨਸਾਫ ਦੀ ਮੰਗ ਕਰਦੇ ਚਲੋ ਜਲਦ ਇਨਸਾਫ ਦਿੱਤਾ ਜਾਵੇ ਕਿਵੇਂ ਰਾਤ ਦੀ ਦੇਤੀ ਚਲੋ ਨੌਕਰੀ ਕਿ ਕਟਾ ਪੂਰਾ ਹੋ ਸਕਦਾ ਉਹ ਤਾਂ ਪਕਾਟਾ ਕਦੇ ਨਹੀਂ ਪੂਰਾ ਹੋ ਸਕਦਾ ਜਦੋਂ ਚਿਹ ਹੈ ਬੇਸ਼ਰਮਾਂ ਦੇ ਸੀ ਕਿ ਪਤਾ ਨਹੀਂ ਕਿ ਕਿਹੜੇ ਪਰਟਾ ਮਾਨ ਵੀ ਹੁੰਦਾ ਕਰਤੇ ਉਹਨਾਂ ਦੇ ਕੋਈ ਸੁਖ ਨਹੀਂ ਸੀ ਕੋਈ ਸੁਖ ਦੇ ਦਾਦੇ ਹੋਣੇ ਕਿਹੜੇ ਕਈ ਸੁਪਨੇ ਸੀ ਉਹਦੇ ਪੂਰੇ ਕਰਨ ਨਾਲ ਅੱਜ ਕਿਹਣਾ ਕੌਮ ਨਹੀਂ ਬਸ ਅਸਾਂ ਸਭ ਤੋਂ ਜ਼ਿਆਦਾ ਦੁੱਖਾ ਜੇ ਉਹ ਹੁੰਦਾ ਫਿਰ ਖੁਸ਼ੀ ਹੁੰਦੀ ਸਾਂ ਦੇ ਕੋੜੇ ਹੁੰਦਾ ਤਾਂ ਹੋਰ ਵੀ ਪੁੱਛੀ ਹੁੰਦੀ ਹਾਂਜੀ ਕੁੜੀ ਬੇਟੀ ਕਿਨਾਂ ਬਲਜੀ ਸਿੰਘ ਸਰ ਕਿਹੜਾ ਬਟ ਬੱਲੋ ਜੀ ਸਰ ਕੀ ਕਹਿਣਾ ਚਾਹੁੰਦੇ ਆ ਜੇ ਕੋਈ ਨਾ ਤੁਸੀਂ ਜਮ ਕਰ ਹਾਂਜੀ ਅੱਜ ਬੇਟੀ ਨੂੰ ਜਾਣ ਕਰਾਵਾਇਆ ਕਿਉਂਕਿ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਵੀ ਜਿਹੜੇ ਬਾਦ ਕੀਤੇ ਸੀ ਬਾਦਨ ਤੇ ਪੂਰੀ ਉਤਰੀ ਪਰ ਇਹ ਵੀ ਪ੍ਰਵਾਹ ਸਰਕਾਰ ਤੋਂ ਮੰਗ ਕਰਦੇ ਆਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਕੰਨ ਦੀ ਕਾਰਵਾਈ ਕਰੀ ਜਾਵੇ ਤੇ ਯੋਗੀ ਦੋਸ਼ੀ ਹੈ ਪਕੜਦਾ ਸਾਡਾ ਬੇਟਾ ਅਖਨੌਰੀ ਬਾਰਡਰ ਤੇ ਸੀ ਘਰਨੇ ਤੇ ਉਥੇ ਗੋਲੀ ਲੱਗਣ ਦੇ ਕਾਰਨ ਸੀ ਹੋਗਾ ਸੀ ਵੀ ਕੀ ਮੰਗਤ ਹੈ ਉਸ ਦਾ ਤੁਹਾਨੂੰ ਸ਼ਿਕਾਰ ਤੋਂ ਅਸੀਂ ਹੋਰ ਕੋਈ ਮੰਗਣੀ ਵੀ ਇਨਸਾਫ ਦਿੱਤਾ ਜਾਵੇ ਉਹਦੇ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ ਅਸੀਂ ਸਰਕਾਰ ਦੇ ਸਹਿਯੋਗ ਨਾਲ ਕੱਤੀ ਚੱਲੂ ਨੌਕਾਂਗੇ ਤੇ ਫਿਰ ਉਹ ਕਟਾ ਪੂਰਾ ਉਹ ਕਟਾ ਪੂਰਾ ਨਹੀਂ ਹੁੰਦਾ ਜੀ ਨੌਕਰੀ ਨਾ ਹੋਵੇ ਨਸਾ ਚਾਹਣਾ ਹੋਵੇ ਸਰ ਕੀ ਨਾਮ ਮੇਰਾ ਨਾਮ ਲੇਟਸ ਲਾਈਨ ਆਫ ਲਾਈਨ ਆਫ ਦਾ ਕੰਮ ਲੜਕੀ ਕਨ ਚੌਂਕ ਦੇ ਜਮਾਤ ਇੱਕ ਕਮੇਟੀ ਨੇ ਸੇਵਾ ਕੀਤੀ ਜਿਹੜੀ ਆਪਣੇ ਗੁਰਪ੍ਰੀਤ ਲੜਕੀ ਨਾਲ ਜੁਆਇਨ ਕੀਤੀ ਆ ਉਹ ਕਿਸਾਨ ਮੋਰਟੇ ਦੇ ਵਿੱਚ ਉਥੇ ਉਹਨਾਂ ਦਾ ਬਰਦਰ ਜੀ ਡੈਥ ਹੋ ਗਈ ਸੀ ਉਸ ਦੇ ਹਸਾ ਤਰਸਯੋਗ ਦੇ ਨਾਲ ਆ ਜੁਆਇਨ ਕਰੇ